ਲੱਚਾ ਪੀ ਜਾ ਘੁੱਟ ਓ ਮਾਤਾ ਮੈਂ ਲੇਟ ਆ ਲੇਟ ਤਾਂ ਹੈਗਾ ਚਾ ਪੀ ਜਾ ਘੁੱਟ ਜਾਂਦਾ ਜਾਂਦਾ ਓਹੋ ਵੀ ਨਾ ਬੱਸ ਕਿਨੇ ਬਣਾਈਆ ਚਾ ਮੈਂ ਬਣਾ ਕੇ ਲਈ ਆ ਤੇ ਜੇ ਤੈਨੂੰ ਚੰਗਾ ਭਲਾ ਪਤਾ ਭਾਬੀ ਚਾ ਬਣਾਉਂਦੀ ਆ ਕੋਈ ਜੀ ਦੋ ਕੀ ਮੈਂ ਛੜੀ ਚਾ ਬਣਾ ਲੈਂਦੀ ਆਗੀ ਅਵੇ ਹੱਜ ਮੇਰੀ ਚਾ ਤੈਨੂੰ ਛੜੀ ਲੱਗਣ ਲੱਗ ਗਿਆ ਨੇਚਰ ਹੋ ਗਿਆ ਤੈਨੂੰ ਪੀਂਦੇ

ਕਉਂਕ ਵੇ ਅੱਜ ਮੱਛੀ ਸੜੀ ਪਈ ਆ ਮੈਂ ਤਾਂ ਜਿੰਨਾ ਸਿਆਪਾ ਤੁਹਾਡਾ ਕਰ ਲੈਣਾ ਉਨਾ ਹੀ ਥੋੜਾ ਐ ਤਾਂ ਸਿਆਪਾ ਕਰ ਕਰਨ ਤੂੰ ਸਿਆਪਾ ਭੈ ਦਾ ਸਿਆਪਾ ਹੀ ਕਰਨਾ ਤੂੰ ਹੋਰ ਕੀ ਕਰਨਾ ਆ ਮੱਛੀਆਂ ਸੜ ਗਈਆਂ ਰੋਟੀਆਂ ਨਹੀਂ ਲਾਈਆਂ ਮੈਂ ਪਕਾਈਆਂ ਤੈਨੂੰ ਯਾਰ ਨੂਨ ਐ ਨੂਨ ਨੂੰ ਖਲਾਇਆ ਕਰ ਫਿਰ ਰੋਟੀਆਂ ਲਾਉਣ ਤੂੰ ਉਹਦੇ ਵਿੱਚ ਕਾ ਤੜਦੀ ਹੁੰਦੀ ਆ ਆਵੇ ਕੱਡੇ ਕੱਡੇ ਮਨ ਆ ਕੰਨੀਆਂ ਵੇਖ ਕੱਡੀਆਂ ਖੜੀਆਂ ਮੋਟੀਆਂ ਆ ਸਾਰੀਆਂ ਕਾਲੀਆਂ ਪੀਲੀਆਂ ਸੜੀਆਂ ਰੋਟੀਆਂ ਲਾਈਆਂ ਤੂੰ ਤੇ ਅੱਜ ਤੈਨੂੰ ਮੇਰੀਆਂ ਰੋਟੀਆਂ ਸੜੀਆਂ ਲੱਗਣ ਲੱਗੀਆਂ ਮੱਛੀਆਂ ਸੜੀਆਂ ਲੱਗਣ ਲੱਗੀਆਂ 35 ਸਾਲ ਹੋ ਗਏ ਤੈਨੂੰ ਰੋਟੀ ਖਾਂਦੇ ਨੂੰ ਪੱਕੀ ਪਕਾਈ ਹੈ ਅੱਜ ਨੂੰ ਆ ਗਈ ਤਾਂ ਤੈਨੂੰ ਮੇਰੀਆਂ ਰੋਟੀਆਂ ਵੀ ਭੜੀਆਂ ਲੱਗਣ ਲੱਗ ਗਈਆਂ ਉਹ ਨੂਦੀਆਂ ਰੋਟੀਆਂ ਕਿੱਡੀਆਂ ਸੋਹਣੀਆਂ ਹੁੰਦੀਆਂ ਚਟੀਆਂ ਚਟੀਆਂ ਪੋਲੀਆਂ ਪੋਲੀਆਂ ਹੁੰਦੀਆਂ ਆ ਤਾਂ ਭੈਣਾ ਹੱਡ ਮੱਥੇ ਮਾਰਿਆ ਮੇਰੇ ਖੰਗਰ ਜਮਾ ਜਮਾ ਖੰਗਰ ਮੱਥੇ ਮਾਰਿਆ ਭੈਣ ਨਾ ਦੰਦ ਜੀ ਗਲੰਦਾ ਜੀ ਖੁੱਭੀ ਜਾਂਦੇ ਨਾ ਵਲੇ ਆ ਬਾਂਦੀ ਹਿਲਾਤਾ ਆਈ ਤੇ ਤੇਰੇ ਦੰਦ ਦੇ ਹੱਲ ਨਹੀਂ ਸੀਗੇ ਕਿਉਂ ਹੁਣ ਉਸੇ ਦੀਆਂ ਪੱਤੀਆਂ ਖਾ ਲਿਆ ਪਰ ਮੈਥੋਂ ਦੇ ਥੋੜਾ ਸਿਆਪਾ ਹੁੰਦਾ ਮੈਂ ਤਾਂ ਤੇਰਾ 35 ਸਾਲ ਕਰਤਾ ਆ ਲਾਇਆ ਮੈਂ ਨਹੀਂ ਖਾਣੀ ਕੋਣੀ ਖਾਣੀਆ ਖਾ ਲੈ ਨਹੀਂ ਖਾਂਦਾ ਨਾ ਖਾਵੇ ਪਈ ਰਵੇ ਮੈਨੂੰ ਨਹੀਂ ਪਤਾਗਾ ਅੱレ ਸ਼ੋਪਿੰਗ ਦੀ ਵਾਵਾ ਹੋ ਗਈ ਹੈ ਨਾ ਹੋਰ ਜੋ ਆਗ ਦੇ ਕੱਪੜੇ ਲੈਉਣ ਸੀ ਕਰੋਂ ਤੇ ਇੱਕ ਨਿਆਰ ਮੈਂ ਗੱਲ ਵੀ ਕਰਨੀ ਸੀ ਦੱਸੋ ਹ ਅ ਹੁਣ ਆਪਣੀ ਮੈਰਿਜ ਹੋ ਗਈ ਆ ਤੇ ਮਾਤਾ ਨੇ ਨਾ ਵਿਚਾਰੀ ਨੇ ਸਾਰੀ ਉਮਰ ਕੱਟ ਟਾਈਟ ਹੋਇਆ ਉਹ ਚਰੀ ਦੇ ਗੋਡੇ ਨਾ ਹੁਣ ਦਰਦ ਕਰਨ ਲੱਗ ਪਏ ਤੇ ਅਸੂਈਦ ਨਾ ਤੂੰ ਦੇਖ ਲੈ ਕਰ ਨਹੀਂ ਮੈਂ ਸਾਰਾ ਕੰਮ ਕਰ ਹੀ ਲੈਣੀ ਹੁਣੀ ਟੈਨਸ਼ਨ ਨਾ ਲੋ ਹਮ ਮੈਂ ਤਾਂ ਕਿਰਾਇਆ ਹੀ ਨਹੀਂ ਕਦੇ ਉਹਨੂੰ ਤੋਂ ਤੇ ਆ ਵੀ ਚੰਗਾ ਉਹ ਮੱਲਾ ਵੀ ਉਹਨੂੰ ਸ਼ਿਕਾਇਤ ਦਾ ਮੱਕਣ ਦੇਣਾ ਹੁਣ ਨਾ ਪਾਸ ਨਹੀਂ ਕੋਈ ਗੱਲ ਉਹਦਾ ਆਖੂਡ ਗਾੜ ਜੇ ਸੁਣਿਆ ਗਏ ਸਾਰੀ ਹੈ ਨਾ ਹੂੰ ਤਾਂ ਕਰਦਾ ਕਰਨ ਉਹ ਤੇਰੀਆਂ ਮੱਛੀਆਂ ਸੜ ਗਈਆਂ ਰੋਟੀਆਂ ਕਾ ਲੀਆਂ ਖਾ ਲੀਆਂ ਮੈਂ ਭਾਇਂਦ ਨੇ ਆ ਪਾਦੀ ਆਈ ਆ ਬੇ ਵਾ ਕਰਮੀ ਉਹਨੂੰ ਆਉਣ ਦੇ ਇਤਿਆਸ ਪਤਾ ਐਸ ਤੋਂ ਮਗਾਉਣਾ ਯਾਰ ਉਂਤੈਰ ਗਏ ਨਹੀਂ 흘ੀ ਜਾਂਦੀ ਆ ਮੈਂ ਵੀ ਆ ਖਾਈ ਥੋ ਗੁਰੂ ਗੁਰੂ ਦੀ ਕਾਦੀ ਆਵਾਜ਼ ਆਈ ਜਿੰਨੀ ਤੇਰੇ ਪੱਦਾ ਦੀ ਆਵਾਜ਼ ਆਈ ਜਿੰਨੀ ਵੱਡੀ ਉਹ ਹੋਰ ਉਹ ਹੋ ਠੀਕ ਹੈ ਅੰਦਰ ਕਿਵੇਂ ਛੜੇ ਹਾਨ ਵੜਾਈ ਲੈ ਇਹ ਤੇਰੀਆਂ ਰੋਟੀਆਂ ਦਾ ਕਮਾਲ ਹੈ ਇਹ ਮੁਸ਼ਕ ਨਹੀਂਗਾ ਇਹ ਤਾਂ ਵਾਸ਼ਨਾ ਹੈ ਮੈਨੂੰ ਤਾਂ ਆਇਆ ਨਹੀਂ ਮੁਸ਼ਕਤ ਤੈਨੂੰ ਬੜਾ ਆਉਂਦਾ ਹੈ ਕੀ ਆ ਉਹਦੇ ਬਿਜ ਪ੍ਰੋਬਲਮ ਕਰੀ ਜਾਂਦਾ ਸਾੜ ਵੜਾਈ ਤੇ ਬਾਹਰ ਨਿਕਲ ਜਾ ਮਰ ਜਾ ਇਥੇ ਕਿਉਂੜਾ ਪਿਆ ਬੈਠਾ ਟੌੜਾ ਹੋਇਆ ਬੈਠਾ ਹੁਣ ਮੈਂ ਕੀ ਕਰਾਂ ਨਾ ਖਵਾਉਂਦੀ ਉਹ ਜਿਹਾ ਮੱਛੀਆਂ ਸੜੀਆਂ ਜਾਂ ਰੋਟੀਆਂ ਖਵਾ ਤਾਂ ਗੜੋਂ ਗੜੋਂ ਜੀ ਹੋਈ ਜਾਂਦੀ ਏ ਢੱਡ ਚ ਤੇ ਤੂੰ ਉੱਠ ਖੜੇ ਢੱਡ ਤੇ ਸੂਲ ਤੂੰ ਨਹੀਂ ਫੜੇ ਬਚਦਾ ਬਚਦਾ ਮੈਂ ਖਾ ਕੇ ਲੜਦੀਆਂ ਤੇਰੇ ਨਾਲ ਗੰਗ ਰੋਟੀਆਂ ਤੇ ਹੋਰ ਤੂੰ ਕੀ ਪਤਾ ਕਿਵੇਂ ਅਧੀਆਂ ਕੱਚੀਆਂ ਅਧੀਆਂ ਪੱਕੀਆਂ ਪੈਣਾ ਅਧੀਆਂ ਖੰਗਰ ਆ ਗਈਆਂ ਸਮਝੀ ਨਹੀਂ ਆਈ ਮੈਂ ਨਾਲੇ ਖਾਈ ਜਾਵਾ ਨਾਲੇ ਉਹਨੂੰ ਵੇਖੀ ਜਾਵਾ ਮਨੋਂ ਮੱਲੀ ਮਜਬੂਰੀ ਚ ਖਾਣੀਆਂ ਪਈਆਂ ਉਹ ਹੋ ਤਾਂ ਥੋੜੇ ਸਾਡਾ ਕੁਝ ਪਸੰਦ ਹੁਣ ਫੜਦਾ ਜਾਂਦਾ ਮੇਰਾ ਬਣਾਵਾ ਰੋਟੀ ਟੱਕ ਮਾਣੀ ਪਸੰਦ ਆਉਂਦਾ ਤੁਹਾਡੇ ਨਖਰੇ ਜਿਹੜੇ ਤੁਹਾਡੇ ਚੱਲ ਪਏ ਹੁਣ ਮੈਂ ਵੇਖੀ ਜਾਨੀ ਬੈਠੀ ਉਹ ਚਾਚੂ ਹੀ ਕਹਦੇ ਨੂਨ ਨੂੰ ਬਣਾ ਲੂਗੀ ਆ ਗਿਆ ਪੁੱਤ ਹੂੰ ਠੀਕ ਆ ਉਹ ਪਾਬੀ ਚੰਗੀ ਲੱਗੀ ਕਲਾਸ 3 ਹਾਂ ਹਾਂ ਔੜ ਕੇ ਦੀ ਚਾਹ ਹੀ ਨਹੀਂ ਪੀਤੀ ਐ ਆ ਪਾਬੀ ਚਾਹ ਤਾਂ ਬਣਾ ਕੇ ਲਿਆ ਸਵੇਰ ਦੀ ਚਾਹ ਹੀ ਨਹੀਂ ਨਸੀਬ ਹੋਈ ਤੋ ਕਾਹਨ ਸਮੇਂ ਜਾ ਕੇ ਕਾਲਜ ਜੋ ਪੀ ਲੂਗਾ ਮਨਾ ਨਹੀਂ ਸੀ ਬਣੀ ਹੋਈਗੀ ਓਏ ਉੱਥੇ ਤੇਤੀ ਤਾਂ ਸੀਗੀ ਤਜਾਬ ਜਆ ਬਣ ਗਿਆ ਸੜੀ ਜੀ ਚਾਹ ਸੀਗੀ ਤੜਕੇ ਉੱਥੇ ਚਾਹ ਹਾਈ ਲੋਗੇ ਤੇ ਚਾਹ ਦੇਖ ਲਾ ਅੱਛਾ ਬੋਤ ਚਾਹ ਬੋ ਸਵਾਦ ਬਣਾਉਣੀ ਹੈ ਤਾ ਇੱਕ ਜਾਂ ਜੋਂ ਦੀ ਵਾਸਦੀ ਰਹਿ ਪੱਤੇ ਪੱਤੀ ਆ ਕੀ ਗੱਲ ਹੋ ਗਈ ਤੁਸੀਂ ਕਿਵੇਂ ਚਾਹ ਪਿੱਛੇ ਜਿਦੀਏ ਜਾਣੇ ਦੋਨੇ ਮਾਪਾ ਪਤ? ਤੇ ਕੋ ਗੱਲ ਹੋ ਰਹੀ ਆ। ਇਹ ਚਾਹ ਮੱਕ ਫੜਾਈ ਸੀ ਨੇ। ਹਾਂ। ਜਮਾ ਕਾਲੀ ਇੱਕ ਲੋਟੀ ਐਡੀ ਕੌੜੀ ਚਾਹ ਰਲਦੀ ਮਾਂ ਚਲਾ ਕੇ ਮਾਰੀ ਇਹਨੂੰ ਭੋਰਾ ਚਾਹ ਨਹੀਂ ਬਣਾਉਣੀ ਜੀ। ਮੰਮੀ ਨੂੰ ਮੈਂ ਕਿਹਾ ਸੀ ਵੀ ਮੈਂ ਬਣਾ ਦਿੰਨੀ ਆ। ਤੇ ਮੇਰੀ ਗੱਲ ਸੁਣ ਮੈਂ ਬੁੜੀ ਹੋ ਗਈ ਚਾਹ ਬਣਾਉਂਦੀ ਹੈਂ ਤੇਰੇ ਤਾਂ ਚਾਹ ਨਹੀਂ ਪਸੰਦ ਆਉਂਦੀ ਤੇ ਪਿਓ ਦੇ ਰੋਟੀਆਂ ਪਸੰਦ ਆਉਨੋਂ ਹਟ ਗਈਆਂ। ਹੁਣ ਹੈ ਤੁਹਾਨੂੰ ਨਵੀਆਂ ਨਵੇਂ ਬਹੂਆਂ ਦੀਆਂ ਰੋਟੀਆਂ ਆਦਰ ਉੱਤਣਾ ਇਹਦੀਆਂ ਨਹੀਂ ਲੱਗੀਆਂ। ਚਾਹ ਚੰਗੀ ਲੱਗਦੀ ਹੈ। ਹੈਂ? ਪਿੰਡੇ ਪਿੰਡੇ ਹੁਣ ਤੁਸੀਂ ਆਹ ਭਰਗ ਲਗੇ ਤੁਹਾਨੂੰ ਕੀ ਤੱਕ ਰਹਿ ਮੈਂ ਜਾਂ ਤੁਹਾਨੂੰ ਨਵੀਂ ਬੋਦੂ ਨਹੀਂ ਖਾ ਪੀ ਲਿਆ ਕਰੋ ਤੋ ਉੱਥੇ ਖਾ ਲਿਆ ਕਰੋ ਰੋਟੀਆਂ ਮੈਂ ਤਾਂ ਨਾ ਤੁਹਾਨੂੰ ਅਜ ਤੋਂ ਬਾਅਦ ਰੋਟੀਆਂ ਨਾ ਪਕਾ ਕੇ ਦੇਵਾਂ ਤੇ ਨਾ ਫੜਾ ਮੱਚਾ ਉਹ ਸੀ ਐਂ ਚੋਣੇ ਆ ਵੀ ਤੁਸੀਂ ਉਸਾਰੀ ਉਮਰ ਕਰ ਲਿਆ ਰੈਸਟ ਕਰੋ ਬੇਬੇ ਤੂੰ ਤਾਂ ਨਾ ਜੈਲ ਸੀ ਕਰਦੀ ਹਾਂ ਜੇ ਤੋ ਭਾਬੀ ਤੋਂ ਜੈਲ ਨਹੀਂ ਕਰਦੀ ਪੁੱਤ ਬੁਢੀ ਹੋ ਗਈ ਮੈਂ ਤੋ ਤੁਸੀਂ ਤਾਂ ਮੈਨੂੰ ਅੱਜ ਕੁਝ ਵੀ ਨੱਕੋ ਬੁੱਲਾ ਨਹੀਂ ਜੇ ਤੁਰੇ ਜਾਣੇ ਓਏ ਕੰਮਕੁੰਮ ਦਾ ਕੋਈ ਸ਼ੌਂਕ ਨਹੀਂ ਇਹਨੂੰ ਮੈਂ ਜਾਣਦਾ ਇਹਦੀ ਰਾਗ-ਰਾਗ ਜਾਣਦਾ ਮੈਂ ਸਾਰੀ ਉਮਰ ਦੀ ਵਾਹ ਇਹਦੇ ਨਾਲ ਮੇਰੀ ਇਹ ਤਾਂ ਸਰੀਕਾ ਕਰਦੀ ਆ ਨੂਨ ਵੀ ਮੈਨੂੰ ਸਲਾਉਣ ਮੈਨੂੰ ਐ ਕਹਿਣ ਤੜਕੇ ਇਹਨੇ ਰੋਟੀਆਂ ਦੀ ਜੜ ਕੱਢੀ ਪਈ ਆ ਤੂੰ ਵੇਖ ਲਈ ਉੱਥੇ ਰਸੋਈ ਚ ਜਾ ਕੇ ਪਤਾ ਅੰਨਾਂ ਸਾੜੀਆਂ ਪਈਆਂ ਵਿਚਾਲੋਂ ਮਚਾਈ ਬੈਠੀ ਐ ਨਾ ਕੋਈ ਸਬਜ਼ੀ ਚ ਅੱਜ ਦੀ ਬਣਾਈ ਆ ਪੁੱਤ ਤੇ ਸਬਜ਼ੀ ਵੀ ਤੇਰੀ ਮਾਂ ਨੇ ਬਣਾਈ ਨਾ ਅੱਜ ਅੰਮੇ ਤੇ ਕਿਹਾ ਸੀ ਵੀ ਮੈਂ ਬਣਾ ਦਿੰਨੀ ਆ ਅੱਤ ਤੂੰ ਰਹਿਣ ਦੇ ਨਾ ਸ਼ਰੀਕਾ ਕਰਿਆ ਕਰ ਮੂਹਾਂ ਨਾ ਕਾਦੇ ਸ਼ਰੀਕੇ ਹੁੰਦੇ ਐ ਬੈਠਿਆ ਕਰ ਤੂੰ ਘਰੇ ਹੁਣ ਤੂੰ ਬਥੇਰੀ ਥੇਰਾ ਟਾਈਮ ਕੰਮ ਕਰ ਲਿਆਗਾ ਤੂੰ ਅਲੇ ਇਸ ਟਾਈ ਚੋੜੇ ਵੀ ਤੁਸੀਂ ਰੈਸਟ ਕਰੋ ਸਾਰੀ ਉਮਰ ਕਰ ਲਿਆ ਵੇਖ ਕੇ ਨਾ ਸੋਚਦੀ ਐ ਤੇਰਾਂ ਨੂੰ ਤੇ ਤੂੰ ਮੱਚ ਗਈ ਜਾਵਾਂ ਚਾਹ ਕੱਢੀ ਸਵਾਦ ਆ ਤੂੰ ਪੀਤੀ ਵੀ ਨਹੀਂ ਨਾਲੇ ਇਸ ਤੇ ਤੁਹਾਨੂੰ ਪੁੱਛ ਪੁੱਛ ਕੇ ਤੇ ਸਾਰਾ ਕੰਮ ਕਰਦੀ ਆ ਪੁੱਛ ਕੀ ਮੈਂ ਤਾਂ ਸਬਜੀ ਤਾਂ ਭਰ ਕੇ ਤਾਂ ਇਹ ਘੁੱਟ ਕਿੱਡੀ ਸਵਾਦ ਚਾਹ ਪੀ ਲਓ ਵਧੀਆ ਬਣੀ ਐ ਚਾਹ ਮੇਰੇ ਕਿੱਥੇ ਲੰਗਦੀ ਐ ਤੁਸੀਂ ਮੈਨੂੰ ਪੀਣ ਜੋਗ ਛੱਡਿਆ ਹੀ ਨਹੀਂ ਇਲਾਇਚੀ ਵੀ ਪਾਈ ਆ ਤੁਸੀਂ ਕਿਹਾ ਸੀ ਕਿ ਇਲਾਇਚੀ ਪਾਇਓ ਇਨੇ ਇਨੇ ਆਈ ਮੱਚੀ ਸੜੀ ਰਹਿਣਾ ਇਨੇ ਆਈ ਰਹਿਣਾ ਪੁੱਤ ساری ਉਮਰ ਇਹ ਇਹ ਕੰਮ ਕਿੱਥੋਂ ਕਰ ਲੂ ਭਾਂਡੇ ਤਾਂ ਮੈਥੋਂ ਮਜਉਂਦੀ ਰਹੀ ਏ ਆਟਾ ਮੈਥੋਂ ਘਦਾਉਣੀ ਰਹੀ ਏ ਹਲ ਕੋਈ ਨਹੀਂ ਤੂੰ ਬਥੇਰਾ ਟਾਈਮ ਹੋ ਗਿਆ ਮਾਂ ਕੋਈ ਨਹੀਂ ਹੁਣ ਉਹਨੂੰ ਕਰਨ ਦੇ ਭਾਬੀ ਨੂੰ ਕੰਮ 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 ਕਰਨ ਦਾ ਸ਼ੌਕ ਹੈ ਉਹਨੂੰ ਕੰਮ ਤੇਨੂੰ ਕੰਮ ਕਾ ਦਾ ਸ਼ੌਕ ਹੈ ਉਹਨੂੰ ਇਹ ਤੇਰੇ ਨਾਲ ਸਰੀਕਾ ਕਰਦੀ ਏ ਪੁੱਤ ਹਟ ਜਾ ਸਰੀਕਾ ਕਰਨੋਂ ਹਟ ਜਾ ਕੀ ਕਾਕਾ ਦੇ ਤਾਂ ਤੈਨੂੰ ਮੈ ਭੜੀ ਲੱਗਣ ਲੱਗੀ ਮੈਂ ਘਰੋਂ ਨਿੱਕਾ ਜਾਨੀ ਆ ਮੈਂ ਛੋਟੇ ਰੋਟੀਆਂ ਵੀ ਪੱਕੇ ਜਾਂਦੇ ਨੇ ਤਾਂ ਤੁਹਾਨੂੰ ਕੀਤੀ ਕਰਾਈ ਚਾਹ ਵੀ ਮਿਲ ਜਾਂਦੀ ਏ ਤੁਸੀਂ ਮੈਥੋਂ ਕੀ ਕਰਾਉਣਾ ਹੁਣ ਮੈਂ ਤਾਂ ਕੁੱਤੇ ਵਾਲਾ ਕੇ ਕੱਢੇਗਾ ਹੀ ਸਾਰੀ ਉਹ ਤਾਂ ਮੈਨੂੰ ਕੱਢਿਆ ਨਾ ਹੁਣ ਤਾਂ ਉਹਨੇ ਰੋਟੀਆਂ ਵੀ ਨਹੀਂ ਪਸੰਦ ਆਉਂਦੀਆਂ ਜਾਂਾ ਵੀ ਨਹੀਂ ਆਉਂਦਾਂਗਾ ਚੌੜਾ ਹੋ ਕੇ ਬਹਿ ਜਾਂਦਾ ਤੇ ਸੜੇ ਸੜੇ ਪੱਦ ਮਾਰਨ ਕਿਥੋਂ ਰੋਡਾ ਲਾ ਰਿਹਾ ਏ ਉਹ ਬੱਕ ਮੈਨੂੰ ਨਾਲੇ ਤਾਂ ਨਾ ਰੋ ਤੇ ਆਪ ਤੀਆਂ ਗੋਲੀਆਂ ਲਿਆ ਕੇ ਤੇ ਐਸ ਐਸ ਇਹਦੀਆਂ ਰੋਟੀਆਂ ਖਾ ਕੇ ਨਾ ਤੇ ਮੇਰੇ ਤਾਂ ਗੈਸ ਬਣੀ ਪਈ ਅੰਦਰ ਟੜੀ ਪਾਟਣ ਤੇ ਹੋਇਆ ਪਿਆ ਇਹਨੂੰ ਚਾਜ ਨਹੀਂ ਵੱਜਣੀ ਸਬਜ਼ੀ ਬਣਾਉਣ ਦਾ ਮਿਰਚਾਂ ਪਾ ਦਿੰਦੀਆਂ ਐ ਇੰਨੀਆਂ ਸਾਰੀਆਂ ਤਾਂ ਹੀ ਤੇਰਾ ਪੇਟ ਮੱਚੀ ਜਾਂਦਾ ਹੋਣਾ ਹੋਰ ਪਤਾ ਮਿਰਚਾਂ ਖਾ ਕੇ ਨਾਲੇ ਤਾਂ ਮੂੰਹ ਮੱਚਦਾ ਤੇ ਅੱਗੇ ਤੁਹਾਨੂੰ ਪਤਾ ਹੀ ਆ ਵੀ ਕੀ ਕੀ ਮੱਚਦਾ ਤੜਕੇ ਵੇਲੇ ਆਪਣੀ ਵੀਡੀਓ ਵੇਖ ਕੇ ਤੇ ਆਪਣੇ ਹੇਟਰਾਂ ਦੇ ਮੱਚਦੇ ਆ ਕਾਲਜੇ ਇਹ ਆ ਸਾਡੀ ਸਿੱਖਿਆ ਜੇ ਕਿਸੇ ਨੂੰ ਬਊ ਮਿਲ ਗਈ ਆ ਨਾ ਬਈ ਤੇ ਉਹਨੂੰ ਪਝਾਉੜਾਂ ਉਹਨੂੰ ਕੰਮ ਕਰਨ ਦੇ ਹੋ ਜੇ ਕਿਸੇ ਨੂੰ ਨੂੰ ਮਿਲੀ ਆ ਤੇ ਉਹ ਨੂੰਹ ਨੂੰ ਕੰਮ ਕਰ ਲੈਣ ਦਿਓ। ਨੂੰਹਾਂ ਦੀ ਕਦਰ ਕਰਿਆ ਕਰੋ। ਜਿਉਂ ਨੀਆਂ ਆਉਂਦੀਆਂ ਉਹ ਸਾਰਾ ਤੁਹਾਡਾ ਘਰ ਕਬੀਲਦਾਰ ਦੀ ਸੰਭਦੀਆਂ ਤਾਂ ਉਹਨਾਂ ਨੂੰ ਸੰਭ ਲੈਣ ਦਿਆ ਕਰੋ। ਕਿਉਂਕਿ ਸੱਸਾਂ ਨੇ ਸਾਰੇ ਪਰਿਵਾਰ ਨੇ ਪੂਰੀ ਉਮਰ ਸਾਰੀ ਉਮਰ ਕੰਮ ਕੀਤਾ ਹੁੰਦਾ ਤੇ ਹੁਣ ਜੇ ਨੂੰਹਾਂ ਸਾਰਾ ਕੁਝ ਸੰਭਾਲਦੀਆਂ ਤਾਂ ਉਹਨਾਂ ਨੂੰ ਸੰਭਾਲ ਲੈਣ ਦਿਆ ਕਰੋ। ਇਹਦੇ ਵਿੱਚ ਕੋਈ ਵੀ ਜੈਲਸੀ ਵਾਲੀ ਗੱਲ ਨਹੀਂ ਹੈਗੀ। ਬਸ ਘਰ ਦਾ ਕੰਮ ਕਿਵੇਂ-ਕਿਵੇਂ ਕਰਨਾ ਉਹਦੇ ਵਿੱਚ ਤੁਸੀਂ ਦੱਸ ਸਕਦੇ ਹੁੰਦੇ ਆ ਵੀ ਇਹਨੂੰ ਪਾਈ ਐ ਨਹੀਂ ਤੇ ਇਹਨੂੰ ਐ ਕਰ ਲਓ। ਇਹਦੇ ਵਿੱਚ ਜੈਲਸੀ ਵਾਲੀ ਕੋਈ ਗੱਲ ਨਹੀਂ ਹੁੰਦੀ। ਸਾਰੀਆਂ ਸੱਸਾਂ ਨੂੰ ਤੇ ਸਾਰੇ ਪਰਿਵਾਰਾਂ ਨੂੰ ਬੇਨਤੀ ਆ ਖੁਸ਼ ਰਹਿਆ ਕਰੋ ਤੇ ਵੀਡੀਓ ਸਾਡੀ ਦੱਬ ਕੇ ਸ਼ੇਅਰ ਕਰ ਦਿਓ ਮਿੱਤਰੋ ਲਾਈਕ ਜਰੂਰ ਕਰਨੀ ਹੈ ਵੀਡੀਓ ਸਾਰਿਆਂ ਨੇ ਕਮੈਂਟ ਕਰਕੇ ਜਰੂਰ ਦੱਸੋ ਜੇ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਜੀ ਧੰਨਵਾਦ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ